ਪਿਛਲੇ ਵਲੋਗ ਦੇ ਵਿੱਚ ਦੇਖਿਆ, ਅਸੀਂ ਗਏ ਸੀ ਸਵੀਮਿੰਗ ਕਰਨ ਵਾਸਤੇ ਛੁੱਟੀ ਵਾਲੇ ਦਿਨ, ਤੇ ਸਵੀਮਿੰਗ ਕਰਕੇ ਕਾਫੀ ਥੱਕ ਥੁੱਕ ਗਏ ਤੇ ਅੱਜ ਸਰੀਰ ਸਾਰਾ ਟੁੱਟਿਆ ਪਿਆ। ਤੇ ਹੁਣ ਮੈਂ ਤੇ ਹਣੀ ਚੱਲੇ ਆ ਮਸਾਜ ਕਰਾਉਣ ਵਾਸਤੇ। ਇੱਥੇ ਖਿੱਚਾਂ ਪੈ ਗਈਆਂ ਨੇ, ਕਹਿੰਦੇ ਫੁੱਲੀ ਬੁੱਕਡ ਹੈ। ਕਿਉਂ ਆਏ ਆ ਇਸ ਟਾਈਮ?
ਗੇਮ ਪੈ ਗਈ।
ਕਾਹਦੀ ਗੇਮ ਪੈ ਗਈ?
ਖਿੱਚ ਪੈ ਗਈ, ਖਿੱਚ।
ਦਿਖਾ। ਮੁੰਡੇ ਦਾ ਫੋਨ ਖਰਾਬ ਹੋ ਗਿਆ।
ਇਹ ਇੱਥੇ ਤੱਕ ਹੀ ਅੰਦਰ ਗਿਆ।
ਇੱਥੇ ਤੱਕ ਹੀ ਖੁੱਲਦਾ ਇੰਨਾ ਹੀ। ਇਹਨੂੰ ਕਿਹਾ ਵੀ ਮੈਂ ਖੋਲ ਦੇਣਾ ਵਾ, ਇਹ ਮੰਨਦਾ ਨਹੀਂ।
ਤੁਸੀਂ ਖੋਲਦਾ ਤੇ ਪੂਰੀ ਖੁੱਲ ਜਾਣਾ।
ਨਹੀਂ ਖੋਲਦਾ ਯਾਰ, ਫਿਰ ਮੈਂ ਪੂਰਾ ਹੀ ਖੋਲਣਾ, ਤੈਨੂੰ ਕਹਤਾ।
ਉਹ ਫਿਰ ਖੁੱਲਣ ਜੋਗਾ ਰਹਿਣਾ ਹੀ ਨਹੀਂ ਨਾ ਮੁੜ ਕੇ। ਤੁਹਾਡਾ ਵਲੋਗ ਬਣ ਗਿਆ, ਮੇਰੀ ਲੰਕਾ ਛਕੀ ਏ।
ਮੈਂ ਤੈਨੂੰ ਕੀ ਕਹਿ ਰਿਹਾ, ਜੇ ਇਹ ਵਲੋਗ ਚੱਲ ਗਿਆ, ਮੈਂ ਕਹਿੰਦਾ ਇਹਦੇ 20,000 ਉਹ ਆ ਜਾਣ ਵਿਊ, ਤੈਨੂੰ ਮੈਂ ਤੇਰੇ 4000 ਰੁਪਏ ਦੇ ਦਾਂਗਾ। ਹੁਣ ਮੈਨੂੰ ਦੇ ਦੀ। ਇਹ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰੋ।
ਸ਼ੇਅਰ ਕਰੋ, ਸ਼ੇਅਰ।
ਤੇ 20 ਕੁ ਹਜ਼ਾਰ ਵਿਊ ਆ ਜਾਣ ਤੇ ਨਜ਼ਾਰਾ ਆ ਜਾਏਗਾ। ਫਿਰ ਤੁਹਾਨੂੰ ਇਹ ਖੋਲ ਕੇ ਦਿਖਾਵਾਂਗਾ ਮੈਂ ਲਾਈਵ। ਆਪਾਂ ਡੈਮੋ ਦੇਵਾਂਗੇ ਤੁਹਾਨੂੰ ਹੱਡੀ ਖਿੱਚ ਦਾ, ਤੜਾਕਾ ਕੱਢਾਂਗੇ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਦੇ ਵਿੱਚ। ਤੇ ਜੀ ਜਿਵੇਂ ਕਿ ਤੁਸੀਂ ਪਿਛਲੇ ਵਲੋਗ ਦੇ ਵਿੱਚ ਦੇਖਿਆ, ਅਸੀਂ ਗਏ ਸੀ ਸਵੀਮਿੰਗ ਕਰਨ ਵਾਸਤੇ ਛੁੱਟੀ ਵਾਲੇ ਦਿਨ, ਤੇ ਸਵੀਮਿੰਗ ਕਰਕੇ ਕਾਫੀ ਥੱਕ ਥੁੱਕ ਗਏ ਤੇ ਅੱਜ ਸਰੀਰ ਸਾਰਾ ਟੁੱਟਿਆ ਪਿਆ। ਤੇ ਹੁਣ ਮੈਂ ਤੇ ਹਣੀ ਚੱਲੇ ਆ ਮਸਾਜ ਕਰਾਉਣ ਵਾਸਤੇ। ਇੱਥੇ ਸਾਡੇ ਲਾਗੇ ਹੀ ਹੈਗਾ ਮਸਾਜ ਪਾਰਲਰ, ਉੱਥੇ ਚੱਲੇ ਆ ਤੇ ਤੁਹਾਨੂੰ ਵੀ ਜਾ ਕੇ ਦਿਖਾਣੇ ਆ ਜੇ ਅੰਦਰ ਅਲਾਊਡ ਹੋਇਆ। ਚੱਲ ਵੀ। ਲਓ ਜੀ, ਆਪਾਂ ਆ ਗਏ ਹਾਂ ਇੱਥੇ ਤੇ ਉੱਥੇ ਉੱਪਰ ਆਪਾਂ ਕਰਾਣੀ massage.
A few minutes later.
ਲਓ ਜੀ ਮਿੱਤਰੋ, ਖਿੱਚਾਂ ਪੈ ਗਈਆਂ ਨੇ, ਕਹਿੰਦੇ ਫੁੱਲੀ ਬੁੱਕਡ ਹੈ ਤੇ ਅਸੀਂ ਰਿਜ਼ਰਵੇਸ਼ਨ ਨਹੀਂ ਕਰਵਾਈ ਹੋਈ ਸੀ, ਤੇ ਇਸ ਕਰਕੇ ਲਗਭਗ ਸਾਡੇ ਘਰ ਦਾ ਹੀ ਹੈ, ਯਾਨੀ ਕਿ ਸਾਡੀ ਜਿਹੜੀ ਮਕਾਨ ਮਾਲਕਣ ਆ ਉਹੀ ਇੱਥੇ ਮਾਲਕ ਹੈ, ਤੇ ਇਦਾਂ ਹੀ ਮੂੰਹ ਚੱਕ ਕੇ ਆ ਜੀਦਾ। ਤੇ ਹੁਣ ਦੂਜੀ ਥਾਂ ਤੇ ਕਿਤੇ ਚੱਲਦੇ ਹਾਂ। ਹੁਣ ਆਏ ਹਾਂ ਅਸੀਂ ਇੱਥੇ ਮੈਂਸ਼ਨ ਵੈਲਨੈਸ ਸਪਾ ਤੇ, ਤੇ ਇੱਥੋਂ ਪਤਾ ਕਰਦੇ ਹਾਂ ਵੀ ਇੱਥੇ ਹੁੰਦੀ ਏ ਜਾਂ ਨਹੀਂ, ਜਾਂ ਫਿਰ ਗੋਲੀ ਖਾ ਕੇ ਟਾਈਮ ਪਾਸ ਕਰਨਾ ਪੈਣਾ। ਨਵਾਂ ਹੀ ਓਪਨ ਹੋਇਆ ਏ। ਹੈਲੋ।
A few minutes later.
ਤੇ ਲਓ ਜੀ ਮਿੱਤਰੋ, ਇੱਥੇ ਵੀ ਖਿੱਚਾਂ ਪੈ ਗਈਆਂ, ਇੱਥੇ ਵੀ ਫੁੱਲੀ ਬੁੱਕ ਸੀ। ਤੇ ਹੁਣ ਸਾਡਾ ਪਲਾਨ ਬਣਿਆ, ਹਣੀ ਦਾ ਫੋਨ ਹੋ ਗਿਆ ਖਰਾਬ, ਉਹ ਲੈ ਕੇ SM ਜਾਂਦੇ ਆ ਦਿਖਾਉਣ ਵਾਸਤੇ।
A few minutes later.
ਤੇ ਅਸੀਂ SM ਆ ਗਏ ਆ।
ਕਿਉਂ ਆਏ ਆ ਇਸ ਟਾਈਮ?
ਗੇਮ ਪੈ ਗਈ।
ਕਾਹਦੀ ਗੇਮ ਪੈ ਗਈ?
ਖਿੱਚ ਪੈ ਗਈ, ਖਿੱਚ।
ਦਿਖਾ। ਮੁੰਡੇ ਦਾ ਫੋਨ ਖਰਾਬ ਹੋ ਗਿਆ।
ਇਹ ਇੱਥੇ ਤੱਕ ਹੀ ਅੰਦਰ ਗਿਆ।
ਇੱਥੇ ਤੱਕ ਹੀ ਖੁੱਲਦਾ ਇੰਨਾ ਹੀ। ਹੁਣ ਇਹ ਚੈੱਕ ਕਰਵਾਉਣਾ ਵੀ ਕੀ ਖਰਚਾ ਖੁਰਚਾ ਆਏਗਾ ਇਹਦਾ। ਤੇ ਅੰਦਰ ਚੱਲਦੇ ਆ। ਤੇ ਹੁਣ ਫਾਲਤੂ ਦਾ ਹੀ ਖਰਚਾ ਪੈ ਗਿਆ ਤੇ ਫੋਨ ਖੁੱਲਦਾ ਨਹੀਂ ਪਿਆ। ਇਹਨੂੰ ਕਿਹਾ ਵੀ ਮੈਂ ਖੋਲ ਦੇਣਾ ਵਾ, ਇਹ ਮੰਨਦਾ ਨਹੀਂ।
ਤੁਸੀਂ ਖੋਲਦਾ ਤੇ ਪੂਰੀ ਖੁੱਲ ਜਾਣਾ।
ਨਹੀਂ ਖੋਲਦਾ ਯਾਰ, ਫਿਰ ਮੈਂ ਪੂਰਾ ਹੀ ਖੋਲਣਾ, ਤੈਨੂੰ ਕਹਿਤਾ।
ਉਹ ਫਿਰ ਖੁੱਲਣ ਜੋਗਾ ਰਹਿਣਾ ਹੀ ਨਹੀਂ ਨਾ ਮੁੜ ਕੇ।
ਉਹ ਤੇ ਹੁਣ ਅਗਲੇ ਦੀ ਮਰਜ਼ੀ ਫੋਨ ਦੀ। ਤੈਨੂੰ ਮੈਂ ਕਹਿ ਰਿਹਾ ਮੈਂ ਖੋਲ ਦੇਣਾ ਵਾ, ਤੂੰ ਮੰਨਦਾ ਹੀ ਨਹੀਂ ਹੈਗਾ। ਤੈਨੂੰ ਯਕੀਨ ਨਹੀਂ ਆਪਣੀ ਚੀਜ਼ਾਂ ਤੇ?
ਮੈਨੂੰ ਯਕੀਨ ਪੂਰਾ ਹੈ ਵੀ ਤੁਸੀਂ ਪੱਕਾ ਹੀ ਸੌਦਾ ਲਾ ਦੇਣਾ ਉਹਦਾ।
ਅੱਗੇ ਮੈਂ ਚੀਜ਼ਾਂ ਠੀਕ ਕੀਤੀਆਂ ਨੇ।
ਬੜੀਆਂ ਕੀਤੀਆਂ।
ਹੈਂ?
ਬੜੀਆਂ। ਭੈਣ ਦੇ ਆ ਗਿਆ, ਪੱਕੇ ਹੀ ਕੰਮ ਕਰ ਦਿੰਦਾ।
ਮੰਨਦਾ ਹੀ ਨਹੀਂ ਮੁੰਡਾ, ਮੈਂ ਕੀ ਕਰਾਂ? ਖੋਲਣ ਦੇ ਮੇਰੇ ਕੋਲ ਪਿਆ ਉਹ ਗੰਨ ਜੀ ਪਈ ਏ, ਗਰਮ ਕਰਕੇ ਆਪਾਂ ਪਿੱਛੋਂ ਖੋਲ ਲੈਣਾ। ਉਹ ਵਿੱਚ ਉਹ ਜਿਵੇਂ ਕਬਜੇ ਹੁੰਦੇ ਨੇ, ਕਬਜੇ ਲੱਗੇ ਹੁੰਦੇ ਨੇ, ਉਹਨਾਂ ਤੇ ਤੇਲ ਪਾਉਣਾ ਤੇ ਉਹ ਖੁੱਲ ਜਾਣਾ ਫੋਨ।
ਥੋੜਾ ਤੇਲ ਪਾ ਦੇਣਾ, ਰਲਾ ਹੋ ਜਾਣਾ ਹੈ।
ਆਹੋ, ਰੇਲਾ ਹੋ ਜਾਣਾ ਰੇਲਾ। ਹੈਂ, ਤੂੰ ਮੰਨ ਯਾਰ ਮੇਰੀ, ਮੈਨੂੰ ਦਿਖਾ ਇੱਥੇ।
ਇਹ ਨਹੀਂ ਹੋ ਸਕਦਾ।
ਤੈਨੂੰ ਕੋਈ 3-4 ਹਜ਼ਾਰ ਰੁਪਏ ਖਰਚੇਗਾ ਇੱਥੇ, ਤੂੰ ਮੈਨੂੰ ਦਿਖਾ ਫ੍ਰੀ।
3-4 ਹਜ਼ਾਰ ਰੁਪਏ ਲਾਣੇ ਨਹੀਂ ਆਪਾਂ।
ਫ੍ਰੀ ਕਰਕੇ ਦਵਾਂਗਾ। ਮੰਨਦਾ ਹੀ ਨਹੀਂ, ਕੀ ਕਰੀਏ? ਤੇ ਹਾਂਜੀ ਦੋਸਤੋ, ਫੋਨ ਠੀਕ ਕਰਾਉਣਾ ਦੇਤਾ ਤੇ ਉਹ ਕਹਿੰਦਾ ਘੰਟੇ ਤੱਕ ਮਿਲੇਗਾ। ਤੇ ਮੁੰਡਾ ਬੈਠਾ ਹੈ। ਕਿਉਂ, ਕੀ ਹਾਲ ਹੈ?
ਠੀਕ ਹੈ।
ਉਹ ਇੰਨਾ ਮਾੜਾ ਮੋਟਾ ਨਫਾ ਨੁਕਸਾਨ ਤੇ ਚੱਲਦਾ ਰਹਿੰਦਾ ਲਾਈਫ ਹੈ।
ਮੈਂ ਨਾ ਸਿਰਫ ਨਾਲ ਲੈ ਕੇ ਜਾਣ ਦਾ ਜ਼ੋਰ ਹੋ ਗਿਆ, ਮੈਂ ਤਾਂ ਉੱਥੇ ਜਾ ਕੇ ਵਰਤਿਆ ਵੀ ਨਹੀਂ।
ਉਹ ਤੂੰ ਉਹ ਤਾਂ ਉੱਥੇ ਜਾਣਾ ਸੀ ਤੇ ਉਹਨੇ ਇਦਾਂ ਹੋਣਾ ਸੀ। ਤੇ ਮੇਰੇ ਵੀ ਦੋ ਫੋਨ ਨੇ ਖਰਾਬ ਨੇ, ਇਹਨਾਂ ਦੀਆਂ ਐਲਸੀਡੀਆਂ ਪੈਣ ਵਾਲੀਆਂ। ਮੈਂ ਇਹਨਾਂ ਦਾ ਪੁੱਛਦਾ ਪਿਆ, ਉਹ ਇੰਨੇ ਦੇ ਫੋਨ ਨਹੀਂ ਜਿੰਨੇ ਉਹ ਦੱਸਦੇ ਪਏ ਨੇ ਪੈਸੇ। ਹੈਂ?
ਇੰਨੇ ਦਾ ਤਾਂ ਆਪਾਂ ਲਿਆ ਨਹੀਂ ਆਇਆ।
ਇੰਨੇ ਮੈਂ ਫੋਨ ਲਿਆ ਸੀ 4500 ਰੁਪਈਸੋ ਦਾ।
ਕਿੰਨੇ ਲਿਆ ਸੀ ਜਿਹੜਾ ਜਿਹਦੇ ਆਹੋ।
ਤੇ ਉਹਨੂੰ ਠੀਕ ਕਰਾਉਣ ਤੇ ਲੱਗ ਰਿਹਾ 7000 ਰੁਪਈਸੋ। ਚਲੋ।
ਮੈਂ ਅੱਧੀ ਵੇਚ ਦੋਗੇ, ਲੈ ਲਓ ਤੁਸੀਂ।
ਲੈਂਦੇ ਇਦਾਂ ਲੈਂਦੇ ਵੀ ਨੇ ਇਹਨੂੰ, ਪੁਰਾਣੇ ਹੋ ਗਏ ਬੜੇ। ਕੀ ਇਹ ਵਾੜਨਾ ਕਿਵੇਂ ਅੰਦਰ?
ਹੈਂ?
ਇਹ ਅੰਦਰ ਕਿਵੇਂ ਵਾੜਨਾ?
ਜਿੱਥੇ ਆਪਾਂ ਸੋਨੇ ਆ ਉੱਥੇ ਲਾ ਦਾਂਗੇ, ਆਪ ਅਸੀਂ ਖੁੱਲੇ ਪੈ ਜਾ ਕਰਾਂਗੇ।
ਹਾਂ। ਤੇ ਜਿਵੇਂ ਉਹ ਆਪਣਾ ਜਨਾਬ ਵਗਾ ਵਗਾ ਚੀਜ਼ਾਂ ਮਾਰਦਾ ਹੈ, ਤੇ ਮੈਨੂੰ ਤੇ ਗਸ਼ ਪੈ ਜਾਣਾ, ਦੂਰਾ ਤੀਰਾ ਹੋ ਜਾਣਾ ਮੈਂ। ਤੇ ਮੁੰਡੇ ਦਾ ਹੋ ਗਿਆ ਮੂਡ ਖਰਾਬ।
ਉਹ ਵੇਖ ਲਓ, ਮਾਸੀ ਜੀ ਕਹਿੰਦੇ ਸੀ ਮੈਨੂੰ ਉਹ ਦਵਾ ਦੇ।
ਸੱਟ ਦਿਲ ਤੇ ਲੱਗੀ ਏ, ਦੁੱਖ ਇਹੋ ਮਾਰਦਾ ਨੀ ਹੈ।
ਸਹੀ ਗੱਲ ਹੈ ਵੈਸੇ ਯਾਰ। ਸਪੀਕਰ ਛੋਟੇ
ਉਹ ਇੰਨੇ ਕੁ ਦਾ ਕੁਛ ਨਹੀਂ ਹੁੰਦਾ, ਇੰਨੇ ਕੁ ਖਰਚਾ ਖੁਰਚਾ ਚੱਲਦਾ ਰਹਿੰਦਾ।
ਉਹ ਦੇਖ ਲਓ ਮਾਸੀ, ਉਹ ਕਹਿੰਦੇ
ਇਹ ਜੀ ਨਵੀਂ ਮਸ਼ੀਨ ਆਈ ਹੈ ਕੱਪੜੇ ਸੁਕਾਉਣ ਵਾਸਤੇ। ਇਹਦੇ 'ਚ ਇੱਦਾਂ ਖੋਲ੍ਹੋ ਅਤੇ ਹੈਂਗਰਾਂ 'ਤੇ ਟੰਗ ਦਿਓ ਅਤੇ ਉਹ ਥੱਲਿਓਂ ਹੀਟ ਨਿਕਲੇਗੀ, ਕੱਪੜੇ ਆਪਣੇ ਆਪ ਹੀ ਸੁੱਕ ਜਾਣਗੇ, ਨਾਲੇ ਪ੍ਰੈਸ ਵੀ ਹੋ ਜਾਣਗੇ। ਲੈ ਲਈਏ ਫਿਰ
ਲਾਣੀ ਕਿੱਥੇ, ਲਾਣੀ ਕਿੱਥੇ ਨੇ?
ਹੈਂ ਕਮਰੇ 'ਚ। ਤੇ ਹੁਣ ਬਸ ਅਸੀਂ ਇੱਥੇ ਤੁਰ ਫਿਰ ਕੇ ਟਾਈਮ ਪਾਸ ਹੀ ਕਰ ਰਹੇ ਹਾਂ, ਕਿਉਂਕਿ ਘੰਟੇ ਬਾਅਦ ਸਾਨੂੰ ਫੋਨ ਮਿਲਣਾ। ਤੇ ਹਾਂਜੀ ਦੋਸਤੋ, ਰਿਲੈਕਸ ਕਰਨ ਵਾਸਤੇ ਇੱਥੇ ਆ ਗਏ ਆ, ਮਸਾਜ ਚੇਅਰ ਲਈ ਹੈ ਤੇ ਹਣੀ ਵੀ ਇੱਧਰ ਹੀ ਹੈ, ਮੈਂ ਵੀ ਇੱਥੇ ਹੀ ਆ। ਥੋੜ੍ਹਾ ਚਿਰ ਰਿਲੈਕਸ ਕਰਦੇ ਹਾਂ, ਟਾਈਮ ਪਾਸ ਹੋ ਜਾਏਗਾ ਤੇ ਫਿਰ ਚੱਲਦੇ ਹਾਂ ਫੋਨ ਲੈਣ ਵਾਸਤੇ ਤੇ ਦੇਖਦੇ ਹਾਂ ਵੀ ਹੋ ਗਿਆ ਰਿਪੇਅਰ ਜਾਂ ਨਹੀਂ।
A few minutes later.
ਲਓ ਜੀ ਦੋਸਤੋ, ਮਸਾਜ ਗਈ ਹੈ ਨਿਬੜ ਤੇ ਹੁਣ ਚੱਲੇ ਆ ਫੋਨ ਚੱਕਣ ਵਾਸਤੇ। ਆਪਾਂ ਘਰੋਂ ਨਿਕਲੇ ਸੀ ਮਸਾਜ ਕਰਾਉਣ ਵਾਸਤੇ, ਚਾਹੇ ਜਿੱਦਾਂ ਦੀ ਵੀ ਹੋ ਗਈ ਏ, ਹੋਈ ਜ਼ਰੂਰ ਹੈ। ਤੇ ਹਾਂਜੀ ਦੋਸਤੋ, ਉਮੀਦ ਸੀ ਕਿ ਫੋਨ ਠੀਕ ਹੋ ਜਾਏਗਾ, ਪਰ ਇੱਦਾਂ ਦਾ ਇੱਦਾਂ ਹੀ ਹੈ। ਤੇ ਇਹ ਹੁਣ ਚਲੋ ਜੋ ਰੱਬ ਦੇ ਰੰਗ। ਰੋ ਨਾ ਰੋ ਨਾ ਰੋ। ਤੇ ਫੋਨ ਨਹੀਂ ਠੀਕ ਹੋਇਆ ਤੇ ਹੁਣ ਅਸੀਂ ਦੇਖਦੇ ਹਾਂ ਵੀ ਫੋਨ ਨੂੰ ਵੇਚ ਛੱਡੀਏ, ਜੇ ਕੋਈ 5-10 ਹਜ਼ਾਰ ਦਾ ਲੈਂਦਾ ਲੈ ਲੇ,
5-10 ਹਜ਼ਾਰ ਦਾ ਲੈ ਲੈਦਾ ਫਿਰ ਤਾਂ ਵਧੀਆ, 10,000 ਦਾ ਲੈ ਲੈਦਾ ਫਿਰ ਤਾਂ ਨਜ਼ਾਰਾ ਹੀ ਹੈ।
ਪਰ ਇੰਨੇ ਦਾ ਲੈਣਾ ਨਹੀਂ ਨਾ। ਆ 9000 ਦਾ ਤਾਂ ਤੂੰ ਆਪ ਲੈ ਕੇ ਆਇਆ ਹੈ, 10,000 ਦਾ ਵੇਚਣ ਨੂੰ ਫਿਰਦਾ ਏ। ਇੱਥੇ ਸੈਮਸੰਗ ਵਾਲਿਆਂ ਦੇ ਆਏ ਆ, ਇੱਥੇ ਪੁੱਛਦੇ ਆ। ਕਾਫੀ ਥਾਵਾਂ ਤੇ ਪੁੱਛਣ ਦੇ ਬਾਵਜੂਦ ਫੋਨ ਸਾਡਾ ਠੀਕ ਨਹੀਂ ਹੋਇਆ। ਤੇ ਮੈਂ ਤੈਨੂੰ ਕਿਹਾ, ਹਜੇ ਵੀ ਮੈਂ ਕਹਿੰਦਾ ਪਿਆ ਮੈਨੂੰ ਖੋਲਣ ਦੇ ਤੂੰ, ਜਾਂ ਆ ਤੇ ਜਾਂ ਪਾਰ, ਜਾਂ ਤੇ ਖੁੱਲ ਜੇ।
ਜਿਹੜਾ ਮਾੜਾ ਮੋਟਾ ਦਾ ਕੁਛ ਮਿਲਣਾ ਨਾ, ਮੁੜ ਕੇ ਉਹ ਵੀ ਨਹੀਂ ਮਿਲਣਾ।
ਉਹ ਮਿਲਣਾ ਕੀ ਮਿਲਣਾ, ਹੁਣ ਵੀ ਜੋ ਮਿਲਦਾ ਉਹ ਵੀ ਕਿਹੜਾ ਮਿਲਿਆ ਬਰਾਬਰ ਹੈਗਾ ਹੈ।
ਜਾਂਦੇ ਚੋਰ ਦੀ ਟਰੱਕ ਸੀ, ਕੁਛ ਤਾਂ ਮਿਲੇਗਾ।
2000 ਲੈਣਾ ਮੇਰੇ ਤੋਂ, ਲੈਣਾ ਕਿ ਬਾਈ ਹੈਂਡ ਕੈਸ਼?
ਨਹੀਂ,
ਹਾਂ, 2000 ਦੇ ਕੇ ਮੈਂ ਖੋਲਾਂਗਾ, ਜੇ ਖੁੱਲ ਗਿਆ ਤੇ ਤੂੰ ਮੈਨੂੰ 3000 ਦੇ ਕੇ ਲੈ ਲਈ ਵਾਪਸ।
ਇਹ ਦਵਾ ਦੋ ਇਹਦੇ ਵੱਟੇ।
ਆਹੋ, ਬੱਟੇ ਹੀ ਦਵਾ ਦੋ ਤੈਨੂੰ, ਹੋਰ ਨਾ ਕੋਈ ਦਵਾ ਦੋ। ਹੈਂ, ਬੋਲ ਡੀਲ ਕਰ, 2000 ਮੈਂ ਤੈਨੂੰ ਦੇ ਕੇ ਲੈਣਾ ਤੇਥੋਂ। ਹੈਂ, 4-4 ਹਜ਼ਾਰ ਨਹੀਂ, ਮੈਂ 2000 ਦਾ, ਜੇ ਮੈਂ 2000 ਦੇ ਕੇ ਮੈਂ ਸਿਰਫ ਆਪਣੀ ਤਸੱਲੀ ਵਾਸਤੇ ਨਾ ਉਹਨੂੰ ਖੋਲ੍ਹਣਾ, ਚਾਹੇ ਉਹ ਖਰਾਬ ਹੋ ਜੇ,
4000 ਦੇ ਦੋ ਯਾਰ। ਖੋਲਿਆ ਤਾਂ ਉਹਨੇ ਵੀ ਹੈਗਾ ਸੀ ਬੰਦੇ ਨੇ।
ਮੈਂ ਆਪਣੇ ਤਰੀਕੇ ਨਾਲ ਖੋਲ ਕੇ ਦੇਖਣਾ, ਹੱਡੀ ਤੋੜਨੀ, ਕੜਾਕਾ ਕੱਢਣਾ ਉਹਦਾ, ਕੜਾਕਾ ਕੱਢਣਾ, ਜਿਹੜਾ ਇੱਕ ਪਾਸੇ ਝੁਕਿਆ ਨਾ, ਪੇਚ ਕਰਨਾ, ਏਦਾਂ ਚੱਕਣਾ ਹੈ।
ਤੁਸੀਂ ਤੇਲ ਪਾਉਂਗੇ? ਆਏ ਹਾਏ, ਜਾਂਦਾ ਚੱਕਿਆ ਜਾਂਦਾ
ਆਹ ਚੱਕਿਆ ਗਿਆ ਚੱਕਿਆ ਗਿਆ, ਨਹੀਂ ਤੇ ਮੇਰੇ 2000 ਗਏ ਹੈ।
ਫੇਰ ਖੈਰ ਦੀ ਯਾਰ।
ਤੇ ਜੇ ਹੋ ਗਿਆ ਠੀਕ ਤੇ ਫਿਰ ਤੂੰ ਮੈਨੂੰ 1000 ਰੁਪਇਆ ਵੱਧ ਦੇ ਕੇ ਤੇ ਲੈ ਲਈ ਵਾਪਸ ਆਪਣਾ।
ਓਹ ਯਾਰ,
ਤੈਨੂੰ ਤਾਂ 1000 ਚ ਠੀਕ ਪਏਗਾ ਨਾ।
ਤੂੰ ਮੈਨੂੰ 2000 ਮੇਰਾ ਮੋੜੇਗਾ, 1000 ਰੁਪਇਆ ਤੂੰ ਆਪਣਾ ਦੇਗਾ, ਠੀਕ ਹੋ ਕੇ ਤੈਨੂੰ ਮਿਲ ਜਾਏਗਾ, ਹੈ ਕਿ ਨਹੀਂ? ਬੋਲ, ਡੀਲ ਜਾਂ ਨੋ ਡੀਲ?
ਨਹੀਂ ਨਹੀਂ, ਇਹ ਡੀਲ ਨਹੀਂ ਹੈਗੀ।
ਹਾਂ, ਉਹ ਦਿਲ ਛੋਟਾ ਹੈ।
ਉਹ ਬਾਬਾ ਜੀ।
ਚੂਈ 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 ਜਿੱਡਾ ਦਿਲ ਹੈ ਬੰਦੇ ਦਾ।
ਓਹੋ,
ਤੇ ਹੁਣ ਅਸੀਂ ਘਰੇ ਚੱਲੇ ਵਾਂ।
ਮੈਂ ਤਾਂ ਉਹ ਟਾਈਮ ਨੂੰ ਪਛਤਾਨਾ, ਮੈਂ ਕਦੋਂ ਕਿਹਾ ਵੀ ਨਾਲ ਲੈ ਚੱਲਦਾ ਯਾਰ ਇਹਨੂੰ।
ਆ ਤੂੰ ਫੁਕਰੀ ਵਾਸਤੇ ਸਨੈਪਚੈਟਾਂ ਪਾਉਣ ਵਾਸਤੇ ਲੈ ਕੇ ਗਿਆ ਸੀ, ਹੈਂ?
ਸਨੈਪਚੈਟ ਪਾਈ ਵੀ ਨਹੀਂ ਵੇਖ ਲੋ।
ਫੇਰ ਉਹ ਪੈ ਗਈ ਹੁਣ ਸਨੈਪਚੈਟ।
ਪੱਕੀ ਪੈ ਗਈ, ਪੱਕੀ।
ਹੁਣ ਬਾਹਰ ਆ ਗਏ ਆ, ਸਕੂਟਰੀ ਕੱਢਦਾ ਪਿਆ ਹਣੀ। ਤੇਰੇ ਨਾ ਫੋਨ ਕਰਕੇ ਇੱਕ ਮੇਰਾ ਵਲੋਗ ਬਣ ਗਿਆ।
ਤੁਹਾਡਾ ਵਲੋਗ ਬਣ ਗਿਆ, ਮੇਰੀ ਲੰਕਾ ਛਕੀ ਏ।
ਮੈਂ ਤੈਨੂੰ ਕੀ ਕਹਿ ਰਿਹਾ, ਜੇ ਇਹ ਵਲੋਗ ਚੱਲ ਗਿਆ, ਮੈਂ ਕਹਿੰਦਾ ਇਹਦੇ 20,000 ਉਹ ਆ ਜਾਣ ਵਿਊ, ਤੈਨੂੰ ਮੈਂ ਤੇਰੇ 4000 ਰੁਪਏ ਦੇ ਦਾਂਗਾ। ਫੋਨ ਮੈਨੂੰ ਦੇ ਦੀ।
ਚਲੋ ਠੀਕ ਹੈ, ਕਰਦੇ ਹੋ ਬਾਬਾ ਜੀ, ਵੇਖਿਓ ਸਾਰੇ ਸ਼ੇਅਰ ਸ਼ੂਰ ਕਰ ਦਿਓ, ਸਾਰੇ
ਓਕੇ, ਮੁੰਡੇ ਦਾ ਨੁਕਸਾਨ ਦੀ ਭਰਪਾਈ ਹੋ ਜਾਏਗੀ।
ਸਾਰੇ ਸ਼ੇਅਰ ਕਰਦੇ, ਮੇਰੇ ਨੁਕਸਾਨ ਦੀ ਭਰਪਾਈ ਹੋ ਜਾਏਗੀ।
ਹਾਂ ਚੱਲ, ਕੀ ਪਤਾ ਫੋਨ ਕਰਕੇ ਹੀ ਸਾਡੇ ਵਲੋਗ ਚੱਲ ਪੈਣ।
ਓਹੋ, ਕੀ ਪਤਾ ਸਾਡੇ ਇਹ ਫੋਨ ਕਰਕੇ ਬਲੌਗ ਅੰਗੜੇ ਹੋਣ।
ਆਹੋ, ਜੇ ਚੱਲ ਗਿਆ ਨਾ, ਜੇ 20,000 ਵਿਊ ਆ ਗਏ ਇਹ ਵੀਡੀਓ ਤੇ, ਤੇ ਤੈਨੂੰ 4000 ਰੁਪਇਆ ਮੈਂ ਦੇਵਾਂਗਾ। ਹੈਂ, ਫਿਰ ਫੋਨ ਮੈਂ ਖੋਲ ਕੇ ਤੁਹਾਨੂੰ ਦਿਖਾਵਾਂਗਾ ਵੀ ਕਿਵੇਂ ਹੱਡੀ ਕੱਸੀ ਦੀ ਏ। ਇਹ ਲਾਈਵ ਦਿਖਾਵਾਂਗਾ, ਲਾਈਵ ਹੋ ਕੇ ਨਾ ਤੁਹਾਨੂੰ ਇਹ ਫੋਨ ਤੇ ਜਿਵੇਂ ਆਪਾਂ ਲੱਤ ਦਾ ਕੜਾਕਾ ਨਹੀਂ, ਗੋਡਾ ਦਾ ਕੜਾਕਾ ਕੱਢੀਦਾ, ਉਹਦਾ ਇਹਦਾ ਕੜਾਕਾ ਕੱਢ ਕੇ ਦਿਖਾਵਾਂਗਾ।
ਹੱਡੀ ਕੱਸੀ ਦੀ।
4000 ਰੁਪਏ ਨੂੰ ਭਰ ਕੇ ਪਹਿਲਾਂ ਇਹ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤੇ 20 ਕੁ ਹਜ਼ਾਰ ਵਿਊ ਆ ਜਾਣ ਤੇ ਨਜ਼ਾਰਾ ਆ ਜਾਏਗਾ।
ਸ਼ੇਅਰ ਕਰੋ, ਸ਼ੇਅਰ।
ਫਿਰ ਤੁਹਾਨੂੰ ਇਹ ਖੋਲ ਕੇ ਦਿਖਾਵਾਂਗਾ। ਮੈਂ ਮਕੈਨਿਕ ਨਹੀਂ ਹੈਗਾ, ਪਰ ਮੈਂ ਤੁਹਾਨੂੰ ਖੋਲ ਕੇ ਦਿਖਾਵਾਂਗਾ। ਲਾਈਵ ਆਪਾਂ ਡੈਮੋ ਦੇਵਾਂਗੇ ਤੁਹਾਨੂੰ ਹੱਡੀ ਖਿੱਚਦਾ, ਕੜਾਕਾ ਕੱਢਾਂਗੇ। ਚਲੋ ਜੀ, ਹੁਣ ਬਾਏ। ਇਸ ਵਲੋਗ ਨੂੰ ਇੱਥੇ ਐਂਡ ਕਰਦੇ ਹਾਂ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.